ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਕੁਝ ਲਾਈਨਸ ਲਿਖੀਆਂ ਅਮ, ਜਿਨ੍ਹਾਂ ਨੂੰ ਮੈਂ ਫੋਲੋ ਕਰਦਾ, ਜਿਨ੍ਹਾਂ ਨੂੰ ਪ੍ਰੀਟੀ ਮੱਚ ਮੈਂ ਜ਼ਿਆਦਾ ਗੀਤ ਗਾਉਣਾ, ਅਹ, ਬੱਬੂ ਮਾਨ ਬਾਈ ਦੇ ਤੁਹਾਨੂੰ ਸ਼ਾਇਦ ਪਸੰਦ ਆਉਣਗੀਆਂ ਜੀ। ਹਮ, ਸੱਚ ਹੀ ਉਹ ਲਿਖਦਾ ਤੇ ਸੱਚ ਹੀ ਉਹ ਗਾਉਂਦਾ ਏ, ਮੁੰਡਾ ਨੀ ਉਹ ਮਾਨਾਂ ਦਾ ਅਖਾੜਾ ਖੁੱਲਾ ਲਾਉਂਦਾ ਏ, ਮੁੰਡਾ ਨੀ ਉਹ ਮਾਨਾਂ ਦਾ ਅਖਾੜਾ ਖੁੱਲਾ ਲਾਉਂਦਾ ਏ। ਮੋਟਰ ਦੇ ਉੱਤੇ ਬੀਬਾ ਡੇਰਾ ਉਹਨੇ ਲਾਇਆ ਏ, ਇਸ਼ਕ ਪੁਰਾ ਵੀ ਉਹਨੇ ਪਿੰਡ 'ਚ ਬਣਾਇਆ ਏ, ਲੱਖਾਂ ਹੀ ਲੋਕਾਂ ਨੇ ਉਹਨੂੰ ਦਿਲ 'ਚ ਵਸਾਇਆ ਏ। ਉਹ ਖੰਟਪੁਰ ਮਾਨ ਦਾ, ਹੋਏ ਹੋਏ ਹੋਏ, ਖੰਟਪੁਰ ਮਾਨ ਦਾ ਉਹ ਮਨ ਮੌਜੀ ਜੱਟ ਨੀ, ਜਿੰਮੀ ਵੀ ਫੈਨ ਉਹਦਾ ਉਹ ਵੀ ਕਿਹੜਾ ਘੱਟ ਨੀ। ਇੱਕ ਇੱਕ ਗੱਲ ਉਹਦੀ ਅੰਗਿਆਰ ਵਾਂਗੂ ਮੱਗ ਜਾਵੇ, ਇੱਕ ਇੱਕ ਗੱਲ ਉਹਦੀ ਅੰਗਿਆਰ ਵਾਂਗੂ ਮੱਗ ਜਾਵੇ, ਹੇਰ ਦੀ ਵੀ ਉਮਰ ਰੱਬਾ ਮਾਣ ਨੂੰ ਲੱਗ ਜਾਵੇ, ਮਾਣ ਨੂੰ ਲੱਗ ਜਾਵੇ। ਹਾਏ, ਜੇ ਪਸੰਦ ਆਇਆ, ਵਧੀਆ ਲੱਗਾ ਤਾਂ ਲਾਈਕ, ਕਮੈਂਟ ਤਾਂ ਸ਼ੇਅਰ ਕਰ ਦਿਓ। Thank you ਜੀ।